ਦੁਨੀਆ ਭਰ ਵਿੱਚ ਵਸਦੇ ਸਮੂਹ ਪੰਜਾਬੀ ਭੈਣ ਭਰਾਵਾਂ, ਵੀਰਾਂ, ਬੱਚਿਆਂ, ਨੌਜਵਾਨਾਂ, ਬਜ਼ੁਰਗਾਂ, ਮਾਵਾਂ ਨੂੰ ਮੇਰੇ ਵੱਲੋਂ ਗੁਰਫਤਿਹ ਪ੍ਰਵਾਨ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਟਰੰਪ ਨੇ ਵਿੱਚ ਪੈ ਕੇ ਜੰਗਬੰਦੀ ceasefire ਕਰਵਾ ਦਿੱਤਾ ਹੈ। ਅਸਲ ਦੇ ਵਿੱਚ ਟਰੰਪ ਵਿੱਚ ਨਹੀਂ ਪਿਆ, ਫੋਨ ਭਾਰਤ ਵੱਲੋਂ ਗਿਆ ਉਹਨਾਂ ਨੂੰ ਵੀ ਕਰਵਾ ਦਿਓ, ਕਿਉਂਕਿ ਟਰੰਪ ਤਾਂ 2 ਹਫ਼ਤੇ ਪਹਿਲਾਂ ਕਹਿ ਚੁੱਕਾ ਕਿ ਮੈਂ ਐਤਕੀ ਵਿੱਚ ਨਹੀਂ ਆਉਣਾ, ਤੇ ਫਿਰ ਵਿੱਚ ਆਉਣ ਦਾ ਮਤਲਬ ਸਾਫ਼ ਹੈ ਕਿ ਇੱਧਰੋਂ ਹੀ ਕੋਈ ਫੋਨ ਗਿਆ ਵੀ ਸਾਡਾ ਸਮਝੌਤਾ ਕਰਾਓ। ਹੁਣ ਕੋਈ ਤਰਕਵਾਦੀ ਇਹ ਗੱਲ ਵੀ ਕਹਿ ਸਕਦਾ, ਹੋ ਸਕਦਾ ਕਿ ਫੋਨ ਪਾਕਿਸਤਾਨ ਵੱਲੋਂ ਗਿਆ ਹੋਵੇ, ਪਰ ਜਦ ਸਮੀਕਰਨਾਂ ਦੀ ਸਮੀਖਿਆ ਕਰਾਂਗੇ ਫਿਰ ਫੋਨ ਭਾਰਤ ਵੱਲੋਂ ਗਿਆ ਜਾਪਦਾ। ਪਹਿਲਾ ਹਮਲਾ ਭਾਰਤ ਨੇ ਕੀਤਾ ਅਤੇ ਪਾਕਿਸਤਾਨ ਡਿਫੈਂਸਿਵ ਲੜਾਈ ਲੜਦਾ ਰਿਹਾ। ਉਸ ਤੋਂ ਬਾਅਦ ਇਸ ਨੇ ਕੋਈ ਪਾਕਿਸਤਾਨ ਨੇ 3-4 ਦਿਨ ਜਵਾਬ ਨਹੀਂ ਦਿੱਤਾ, ਪਰ ਉਹਨਾਂ ਕਿਹਾ ਸੀ ਅਸੀਂ ਜਵਾਬ ਦਿਆਂਗੇ, ਸਮਾਂ ਅਤੇ ਸਥਾਨ ਕਿਵੇਂ ਅਤੇ ਕਿੰਨੀ ਸਕੇਲ ਦਾ ਜਵਾਬ ਦੇਣਾ ਹੈ ਇਹ ਅਸੀਂ ਤੈਅ ਕਰਾਂਗੇ। ਚਲੋ ਪਾਕਿਸਤਾਨ ਨੇ ਫਿਰ ਵੱਡੀ ਸਕੇਲ ਦੇ ਵਿੱਚ ਜਵਾਬ ਦਿੱਤਾ ਵੱਡੀਆਂ ਮਿਜ਼ਾਈਲਾਂ ਨਾਲ, ਨੁਕਸਾਨ ਵੀ ਭਾਰਤ ਦੀ ਮਿਲਟਰੀ ਦਾ ਕਾਫੀ ਹੋਇਆ। ਹੁਣ ਇਸ ਦੇ ਜਵਾਬ ਵਿੱਚ ਅਗਲਾ ਹਮਲਾ ਜਿਹੜਾ ਉਹ ਭਾਰਤ ਨੇ ਕਰਨਾ ਸੀ, ਪਰ ਉਹ ਹਮਲਾ ਕਰਨ ਤੋਂ ਪਹਿਲਾਂ ਜੰਗਬੰਦੀ ਨਾਲ ਸਹਿਮਤ ਹੁੰਦਾ। ਇਸ ਦਾ ਮਤਲਬ ਸਾਫ਼ ਹੈ ਕਿ ਫੋਨ ਭਾਰਤ ਨੇ ਹੀ ਕੀਤਾ ਸੀ। ਚੰਗੀ ਗੱਲ ਹੈ, ਅਸੀਂ ਤਾਂ ਪਹਿਲਾਂ ਹੀ ਪੰਜਾਬੀ ਅਮਨ ਦੇ ਹਾਮੀ ਹਾਂ। ਸਮਝੌਤਾ ਤਾਂ ਬਹੁਤ ਦੂਰ ਦੀ ਗੱਲ ਹੈ, ਜੰਗਬੰਦੀ ਤਾਂ ਬਹੁਤ ਦੂਰ ਦੀ ਗੱਲ ਹੈ, ਜੰਗ ਹੋਣੀ ਹੀ ਨਹੀਂ ਚਾਹੀਦੀ ਸੀ। ਪੰਜਾਬੀਆਂ ਦੀ ਇੱਕ ਆਮ ਜਿਹੀ ਕਹਾਵਤ ਹੈ, ਪਹਿਲਾਂ ਪਤੰਦਰ ਨੂੰ ਛੇੜਦੇ ਆ ਤੇ ਫਿਰ ਰੋਂਦੇ ਆ। ਜਦੋਂ ਭਾਰਤ ਨੂੰ ਇਸ ਗੱਲ ਦਾ ਪਤਾ ਸੀ ਕਿ ਉਸਦੇ ਤਿਲਾਂ ਦੇ ਵਿੱਚ ਤੇਲ ਇੰਨਾ ਕੁ ਹੈ, ਤਾਂ ਲੜਨ ਦੀ ਲੋੜ ਕੀ ਪਈ ਸੀ? ਜ਼ਰੂਰਤ ਹੀ ਕੋਈ ਨਹੀਂ ਸੀ ਹਮਲੇ ਕਰਨ ਦੀ। ਪਰ ਕੁਝ ਵੀ ਹੋਵੇ, ਸਾਨੂੰ ਇਸ 2-4 ਦਿਨਾਂ ਦੀ ਜੰਗ ਵਿੱਚੋਂ ਬਹੁਤ ਫਾਇਦੇ ਹੋਏ। ਸਿੱਖ ਕੌਮ ਨੂੰ ਬਹੁਤ ਕੁਝ ਸਿੱਖਣ ਦਾ ਮੌਕਾ ਮਿਲਿਆ। ਸਿੱਖਾਂ ਦੀ ਵਿਦੇਸ਼ੀ ਲੀਡਰਸ਼ਿਪ ਨੇ ਬਹੁਤ ਵਧੀਆ ਪੈਂਤੜੇ ਲਏ ਅਤੇ ਬਹੁਤ ਵਧੀਆ ਸਫਾਰਤੀ ਢੰਗ ਨਾਲ ਆਪਣਾ ਕੇਸ ਅੱਗੇ ਰੱਖਿਆ। ਜਿਹੜੀ ਗੱਲ ਪਾਕਿਸਤਾਨ ਨੂੰ ਉਹ ਪਹਿਲਾਂ ਨਹੀਂ ਕਹਿ ਸਕਦੇ ਸੀ, ਉਹ ਕਹਿਣ ਦਾ ਮੌਕਾ ਮਿਲ ਗਿਆ ਕਿ khalistan ਦੀ ਸਪੋਰਟ ਕਰੋ। ਇਹ ਗੱਲ ਪਾਕਿਸਤਾਨ ਦੇ ਸਰਕਾਰੀ ਖੇਮਿਆਂ ਦੇ ਵਿੱਚ ਵੀ ਚੰਗੀ ਤਰ੍ਹਾਂ ਪਹੁੰਚ ਗਈ। ਸਰਕਾਰ ਕੋਲ ਗੱਲ ਪਹੁੰਚਣ ਦਾ ਰਾਹ ਪੱਧਰਾ ਹੋਇਆ, ਰਾਹ ਮੋਕਲੇ ਹੋਏ, ਰਾਹ ਖੁੱਲ੍ਹੇ ਹੋਏ। ਲਾਭ ਹੋਵੇ ਜਾਂ ਨਾ ਹੋਵੇ ਇਹ ਗੱਲ ਵੱਖਰੀ ਹੈ। ਸਭ ਤੋਂ ਪਹਿਲਾ ਸਵਾਲ ਹੁੰਦਾ ਕਿ ਮੈਸੇਜ ਉਹਨਾਂ ਤੱਕ ਪਹੁੰਚੇ ਕਿਵੇਂ। ਇਸ ਜੰਗ ਨੇ ਉੱਥੋਂ ਤੱਕ ਮੈਸੇਜ ਪਹੁੰਚਦਾ ਕਰ ਦਿੱਤਾ। ਦੂਸਰਾ ਲਾਭ ਇਹ ਹੋਇਆ ਕਿ ਸਿੱਖ ਕੌਮ ਦੇ ਵਿੱਚ ਦੁਬਿਧਾ ਹੈ ਜਾਂ ਸਪਸ਼ਟਤਾ ਕਿੰਨੀ ਕੁ ਹੈ, ਸਿੱਖ ਕੌਮ ਨੇ ਆਪਣੀ ਸਪਸ਼ਟਤਾ ਦਾ ਇਜ਼ਹਾਰ ਕੀਤਾ ਕਿ ਅਸੀਂ ਇਸ ਜੰਗ ਵਿੱਚ ਸ਼ਾਮਲ ਨਹੀਂ ਹਾਂ। ਤੀਸਰਾ ਫਾਇਦਾ ਇਹ ਹੋਇਆ ਕਿ ਜਦ ਪਾਕਿਸਤਾਨ ਨੇ ਇਹ ਕਿਹਾ ਪਹਿਲੀ ਵਾਰੀ ਸ਼ੁਰੂਆਤ ਦੇ ਵਿੱਚ ਕਿ ਇੰਡੀਅਨ ਸਾਰੇ 48 ਘੰਟਿਆਂ 'ਚ ਚਲੇ ਜਾਓ, ਪਰ ਸਿੱਖ ਜਿਹੜੇ ਇੱਥੇ ਰਹਿ ਸਕਦੇ ਹਨ, ਪਾਕਿਸਤਾਨ ਦੀ ਸਿੱਖਾਂ ਪ੍ਰਤੀ ਅੰਦਰੂਨੀ ਅਪਰੋਚ ਕੀ ਹੈ ਉਹ ਵੀ ਸਾਫ਼ ਹੋ ਗਈ ਤੇ ਸਪਸ਼ਟ ਹੋ ਗਈ। ਸਿੱਖ ਭਾਰਤੀ ਨਹੀਂ ਹਨ, ਇਸ ਗੱਲ ਨੂੰ ਵੀ ਸ਼ਨਾਖਤ ਮਿਲ ਗਈ। ਇਕੱਲੇ ਪਾਸਪੋਰਟ ਲੈ ਲੈਣ ਨਾਲ ਕਿਸੇ ਦੇਸ਼ ਦੇ ਨਾਗਰਿਕ ਹੋਣਾ ਤੈਅ ਨਹੀਂ ਹੁੰਦਾ। ਬਹੁਤ ਲੋਕ ਹਨ ਜੋ ਇੱਕ ਦੂਸਰੇ ਦਾ ਦੇਸ਼ ਦੀ ਨੈਸ਼ਨੈਲਿਟੀ ਲਈ ਫਿਰਦੇ ਹਨ, ਨਾਗਰਿਕਤਾ ਦੇ ਪਾਸਪੋਰਟ ਚੁੱਕੀ ਫਿਰਦੇ ਹਨ, ਪਰ ਉਹ ਅੰਦਰੋਂ ਕੌਣ ਹਨ, ਐਥਨਿਕ ਤੌਰ ਤੇ ਉਹ ਕੌਣ ਹਨ, ਉਹ ਸ਼ਨਾਖਤ ਉਹਨਾਂ ਦੀ ਵੱਖਰੀ ਹੁੰਦੀ ਹੈ। ਇਹ ਸ਼ਨਾਖਤ ਸਿੱਖਾਂ ਦੀ ਵੀ ਐਤਕੀ ਇਸ ਜੰਗ ਵਿੱਚ ਤੈਅ ਹੋ ਗਈ। ਚੌਥਾ ਫਾਇਦਾ, ਸਿੱਖ ਵਿਦੇਸ਼ੀ ਲੀਡਰਸ਼ਿਪ ਵੱਲੋਂ ਪਾਕਿਸਤਾਨ ਵਾਲੇ ਪਾਸੇ ਵਿੱਚ ਖੜ੍ਹ ਜਾਣਾ, ਉਸ ਖੇਮੇ ਵਾਲੇ ਪਾਸੇ ਖੜ੍ਹ ਜਾਣਾ ਵੀ ਪਾਕਿਸਤਾਨ ਦੀ ਸਰਕਾਰ ਦੀ ਦੁਬਿਧਾ ਨੂੰ ਦੂਰ ਕਰਨ ਵਿੱਚ ਸਹਾਈ ਹੋਇਆ ਕਿ ਸਿੱਖ ਕਿਸ ਦੇ ਨਾਲ ਖੜ੍ਹੇ ਹਨ। ਇਸ ਜੰਗ ਵਿੱਚ ਪੰਜਵਾਂ ਫਾਇਦਾ ਇਹ ਹੋਇਆ ਕਿ ਭਾਰਤ ਸਰਕਾਰ ਵੱਲੋਂ ਅੰਮ੍ਰਿਤਸਰ ਉੱਤੇ ਡਰੋਨ ਸੁੱਟਣੇ ਅਤੇ ਪੰਜਾਬ ਦੇ ਬਾਕੀ ਹਿੱਸਿਆਂ ਦੇ ਵਿੱਚ ਵੱਖਰੇ ਵੱਖਰੇ ਥਾਵਾਂ ਤੇ 24 ਡਰੋਨ ਹੋਰ ਸੁੱਟਣੇ, ਇਹ ਸਪਸ਼ਟ ਕਰਦਾ ਹੈ ਕਿ ਭਾਰਤ ਸਰਕਾਰ ਸਿੱਖਾਂ ਨੂੰ ਖਤਮ ਕਰਨਾ ਚਾਹੁੰਦੀ ਹੈ। ਜਿਹੜੇ ਸਿੱਖਾਂ ਨੂੰ ਅਜੇ ਇਹ ਸਮਝ ਨਹੀਂ ਆ ਰਹੀ ਸੀ, ਜਿਹੜੇ ਮੇਰੇ ਵਰਗੇ ਸਧਾਰਨ ਬੁੱਧੀ ਵਾਲੇ ਪੇਂਡੂ ਲੋਕ ਹੁੰਦੇ ਹਨ, ਉਹਨਾਂ ਨੂੰ ਵੀ ਇਹ ਗੱਲ ਬੜੀ ਆਸਾਨੀ ਨਾਲ ਸਮਝ ਆ ਗਈ। ਪੰਜਵਾਂ ਫਾਇਦਾ ਸਾਨੂੰ ਇਹ ਹੋਇਆ। ਹੁਣ ਇਸ ਦਾ ਜਿਹੜਾ ਛੇਵਾਂ ਫਾਇਦਾ ਹੈ, ਉਹ ਇਹ ਹੋਇਆ ਕਿ ਸਿੱਖਾਂ ਨੂੰ ਆਪਣੇ ਵਿੱਚ ਸਿੱਖੀ ਭੇਸ ਵਟਾ ਕੇ ਸ਼ਾਮਲ ਹੋਏ ਲੋਕਾਂ ਬਾਰੇ ਵੀ ਜ਼ਿਆਦਾ ਗਿਆਨ ਹੋ ਜਾਣਾ। ਜਿਵੇਂ ਕਿ ਇੱਕ ਦੋ ਦਿਨ ਪਹਿਲਾਂ ਅੰਮ੍ਰਿਤਸਰ ਦੇ ਹਾਲ ਗੇਟ ਦੇ ਨੇੜੇ ਕੁਝ ਦਮਾਲੇ ਸਰਾਂ ਵਿੱਚ ਫਸਾਈ ਫਿਰਦੇ ਨਿਹੰਗ ਅਤੇ ਕੁਝ ਕਾਮਰੇਡ ਟਾਈਪ ਦੇ ਸਿਰ ਦੇ ਉੱਤੇ ਪੱਗਾਂ ਰੱਖੀ ਦਾੜ੍ਹੀ ਕਤਰ ਸਿੱਖ ਜਿਹੜੇ ਬਣੇ ਫਿਰਦੇ ਸਨ, ਉਹ ਪਾਕਿਸਤਾਨ ਦੇ ਜਨਰਲ ਮੁਨੀਰ ਦੇ ਖਿਲਾਫ ਨਾਅਰੇ ਲਾ ਰਹੇ ਹਨ, ਪਾਕਿਸਤਾਨ ਮੁਰਦਾਬਾਦ ਕਰ ਰਹੇ ਸਨ। ਉਹਨਾਂ ਬਾਰੇ ਵੀ ਸਿੱਖ ਕੌਮ ਸਪਸ਼ਟ ਹੋ ਗਈ ਅਤੇ ਉਹ ਚਿਹਰੇ ਵੀ ਬੇਨਕਾਬ ਹੋਏ ਕਿ ਇਹ ਭਾਰਤੀ ਏਜੰਟ ਅਤੇ ਭਾਰਤੀ ਦਲਾਲ ਹਨ। ਜ਼ਰੂਰੀ ਨਹੀਂ ਕਿ ਉਹ ਸਿੱਖ ਹੀ ਹੋਣ, ਇਹ ਵੀ ਹੋ ਸਕਦਾ ਹੈ ਕਿ ਹਿੰਦੂ ਭਾਈਚਾਰੇ ਵਿੱਚ ਹੋਣ, ਉਹਨਾਂ ਦੇ ਮੂੰਹ ਸਿਰ ਤੇ ਦਾੜ੍ਹੀਆਂ ਰਖਾਈਆਂ ਹੋਣ, ਕਿਉਂਕਿ ਪੰਜਾਬ ਦਾ ਹਿੰਦੂ ਵੀ ਪੰਜਾਬੀ ਬੋਲਦਾ, ਉਸ ਦੇ ਰੀਤੀ ਰਿਵਾਜ ਵੀ ਬਿਲਕੁਲ ਪੰਜਾਬੀ ਲਹਿਜ਼ੇ ਵਿੱਚ ਹਨ। ਬੇਸ਼ੱਕ ਇਹ ਲੋਕ ਵੱਧ ਤੋਂ ਵੱਧ 50 ਤੋਂ ਲੈ ਕੇ ਤੇ 70 ਕੁ ਇਹਨਾਂ ਦੀ ਗਿਣਤੀ ਸੀ। ਉਹ ਵੀ ਸਪਸ਼ਟ ਹੋ ਗਿਆ ਵੀ ਇਹ ਇਸ ਏਰੀਏ ਦੇ ਵਿੱਚ ਕਿੰਨੇ ਕੁ ਹਨ ਜੋ ਭਾਰਤ ਦੇ ਦਲਾਲ ਹਨ। ਸੱਤਵਾਂ ਫਾਇਦਾ ਇਹ ਹੋਇਆ, ਜਿਹੜਾ ਸਿੱਖ ਆਮ ਲੋਕਾਂ ਨੂੰ, ਪੰਜਾਬੀਆਂ ਨੂੰ ਇੱਕ ਡਰ ਜਿਹਾ ਪਿਆ ਸੀ, ਭਈਏ ਆ ਗਏ, ਭਈਏ ਆ ਗਏ, ਇਹ ਜੀ 60 ਲੱਖ ਆ ਗਏ, ਇਹ ਜੀ 70 ਲੱਖ ਆ ਗਏ, ਇਹਨਾਂ ਨੇ ਜੀ ਪੰਜਾਬ ਮੱਲ ਲੈਣਾ, ਅਸੀਂ ਕਿੱਧਰ ਜਾਵਾਂਗੇ। ਚਾਰ ਕੁ ਪਟਾਕਿਆਂ ਨਾਲ ਇਹਨਾਂ ਨੇ 90 ਮੀਲ ਦੀ ਰਫ਼ਤਾਰ ਤੇ ਰੇਲਵੇ ਸਟੇਸ਼ਨਾਂ ਵੱਲ ਦੌੜਨਾ ਸ਼ੁਰੂ ਕੀਤਾ। ਹਾਲਾਂਕਿ ਇਹ ਗੱਲ ਅਸੀਂ ਪਹਿਲਾਂ ਵੀ ਕਹੀ ਹੈ, ਹੋਰ ਚੈਨਲਾਂ ਵਾਲਿਆਂ ਨੇ ਵੀ ਕਹੀ ਹੈ ਕਿ ਜਦ ਸਾਨੂੰ ਆਜ਼ਾਦੀ ਮਿਲੀ, ਜਦ khalistan ਬਣਿਆ, ਭਈਆਂ ਦਾ ਮਸਲਾ ਹੱਲ ਕਰਨ ਵਾਸਤੇ 59 ਮਿੰਟ ਲੱਗਣਗੇ, 59 ਮਿੰਟ, 60 ਮਿੰਟ ਪੂਰੇ ਨਹੀਂ ਹੋਣੇ, 1 ਘੰਟੇ ਤੋਂ ਪਹਿਲਾਂ ਪਹਿਲਾਂ ਇਹ ਮਸਲਾ ਹੱਲ ਹੋ ਜਾਣਾ। ਪਰ ਕਈ ਯਕੀਨ ਨਹੀਂ ਸਨ ਕਰਦੇ। ਉਹ ਜਿਨ੍ਹਾਂ ਨੂੰ ਇਹ ਯਕੀਨ ਨਹੀਂ ਸੀ, ਇਹ ਭਰੋਸਾ ਨਹੀਂ ਸੀ, ਉਹਨਾਂ ਨੂੰ ਵੀ ਪਤਾ ਲੱਗ ਗਿਆ ਵੀ ਇਹਨਾਂ ਦੇ ਵਿੱਚ, ਇਹਨਾਂ ਭਈਆਂ ਦੇ ਵਿੱਚ ਕਿੰਨੀ ਕੁ ਤੜ ਹੈ। ਹੁਣ ਇਸ ਦਾ ਜਿਹੜਾ ਫਾਇਦਾ ਇਹ ਹੈ ਕਿ ਹੁਣ ਜਦੋਂ ਇਹਨਾਂ ਨੇ ਵਾਪਸ ਮੁੜਨਾ, ਇਹਨਾਂ ਨੂੰ ਵਾਪਸ ਦੁਬਾਰਾ ਆਪਣੇ ਘਰਾਂ ਦੇ ਵਿੱਚ ਕੋਈ ਕਿਰਾਏ ਤੇ ਮਕਾਨ ਦੇਣ ਦੀ ਜ਼ਰੂਰਤ ਨਹੀਂ ਹੈ। ਇਸ ਤੋਂ ਹੁਣ ਪੰਜਾਬੀ ਭਾਈਚਾਰਾ, ਸਿੱਖ ਭਾਈਚਾਰਾ ਸਾਵਧਾਨ ਰਹੇ। ਸਿਰਫ ਸਾਵਧਾਨ ਨਾ ਰਹੇ, ਕੋਈ ਅਕਲ ਮੱਤ ਸਿੱਖ ਲਵੇ, ਕਿਉਂਕਿ ਗੁਰੂ ਸਾਹਿਬ ਸਾਨੂੰ, ਕੁਦਰਤ ਸਾਨੂੰ ਕੁਝ ਸਿਖਾਉਣਾ ਚਾਹੁੰਦੀ ਹੈ, ਪਰ ਉਸ ਦੇ ਸਿਖਾਉਣ ਦੇ ਢੰਗ ਹਮੇਸ਼ਾ ਨਿਰਾਲੇ ਹੁੰਦੇ ਹਨ। ਉਸ ਨੂੰ ਪਤਾ ਹੁੰਦਾ ਹੈ ਕਿਹੜਾ ਬੰਦਾ ਕਿਹੜੇ ਤਰੀਕੇ ਨਾਲ ਕਿਹੜੀ ਗੱਲ ਨੂੰ ਸਮਝ ਸਕਦਾ ਹੈ। ਸਤਿਗੁਰੂ ਉੱਦਾਂ ਦਾ ਬਿਰਤਾਂਤ ਆਪੇ ਹੀ ਸਿਰਜ ਦਿੰਦੇ ਹਨ।
ਚੜ੍ਹਦੇ ਤੇ ਲਹਿੰਦੇ ਪੰਜਾਬ ਦੇ ਲੋਕ, ਆਮ ਨੌਜਵਾਨ ਤਬਕੇ ਦੀ ਮੈਂ ਗੱਲ ਕਰਦਾ, ਉਹ ਤੇ ਖੁਸ਼ੀ ਦੇ ਵਿੱਚ ਟੱਪਦਾ ਫਿਰਦਾ ਸੀ ਕਿ ਜੰਗ ਲੱਗੀ ਹੈ, ਜਿੱਦਾਂ ਕੋਈ ਬਹੁਤ ਵਿਆਹ ਹੋਵੇ। ਤੇ ਭਈਆ ਫੌਜ ਨੇ ਤਪੀੜਾਂ ਖਿੱਚ ਦਿੱਤੀਆਂ ਵਾਪਸ ਯੂਪੀ ਬਿਹਾਰ ਨੂੰ ਭੱਜਣ ਲਈ, ਨਿਕਲ ਗਏ ਘਰਾਂ ਨੂੰ। ਇੱਥੋਂ ਪਤਾ ਲੱਗਦਾ ਹੈ ਕਿਸੇ ਕੌਮ ਦੀ ਅਸਲ ਸ਼ਨਾਖਤ ਕੀ ਹੈ। ਸਾਡੇ ਨੌਜਵਾਨ ਜਿੱਥੇ ਕੋਈ ਡਰੋਨ ਡਿੱਗਦਾ ਸੀ ਜਾਂ ਪਟਾਕਾ ਚੱਲਦਾ ਸੀ, ਉਸ ਵੱਲ ਭੱਜ ਭੱਜ ਕੇ ਜਾਂਦੇ ਸੀ। ਭਈਆ ਲਾਣਾ ਇਸ ਪਟਾਕਿਆਂ ਤੋਂ ਡਰਦਾ ਹੈ, ਰੇਲਵੇ ਸਟੇਸ਼ਨਾਂ ਵੱਲ ਬੋਰੀਆਂ ਬਿਸਤਰਾ ਚੁੱਕ ਕੇ ਭੱਜਣਾ ਸ਼ੁਰੂ ਹੋਇਆ। ਇਹ ਸੁਨੇਹਾ ਉਹਨਾਂ ਲੋਕਾਂ ਨੂੰ ਵੀ ਪਹੁੰਚਿਆ ਜਿਹੜੇ ਭਈਆਂ ਨੂੰ ਇੱਥੇ ਵਸਾਉਣਾ ਚਾਹੁੰਦੇ ਸਨ। ਪੰਜਾਬ ਸ਼ੇਰਾਂ ਦੀ ਧਰਤੀ ਹੈ। ਇਸ ਸ਼ੇਰਾਂ ਦੀ ਧਰਤੀ ਤੇ ਸਿਰਫ ਸ਼ੇਰ ਹੀ ਵਸ ਸਕਦੇ ਹਨ। ਇਹ ਸੱਤ ਵੱਡੇ ਫਾਇਦੇ ਹੋਏ ਹਨ। ਇਹ ਸਾਰਾ ਕੁਝ ਸਾਨੂੰ ਸਿਖਾਉਣ ਵਾਸਤੇ ਕੁਦਰਤ ਨੇ ਇੱਕ ਖੇਡ ਖੇਡੀ ਹੈ। ਹੋਰ ਵੀ ਕਈ ਨਿੱਕੇ ਵੱਡੇ ਛੋਟੇ ਫਾਇਦੇ ਹੋਏ ਹੋਣਗੇ ਜਿਹੜੇ ਮੇਰੇ ਦਿਮਾਗ ਵਿੱਚ ਅਜੇ ਨਹੀਂ ਆਏ, ਉਹ ਤੁਹਾਡੇ ਆਏ ਹੋ ਸਕਦੇ ਹਨ। ਤੁਸੀਂ ਟਿੱਪਣੀਆਂ ਦੇ ਵਿੱਚ ਦੱਸ ਦੇਣੇ ਵੀ ਹੋਰ ਸਾਨੂੰ ਇਸ ਗੱਲ ਦਾ ਲਾਭ ਕੀ ਹੋਇਆ। ਕਹਿੰਦੇ ਹਨ, ਮਨੁੱਖ ਲਾਖ ਬੁਰਾ ਚਾਹੇ ਤੋ ਕਿਆ ਹੋਤਾ ਹੈ, ਹੋਤਾ ਵਹੀ ਹੈ ਜੋ ਮਨਜ਼ੂਰ ਖੁਦਾ ਹੋਤਾ ਹੈ। ਇਸ ਜੰਗ ਦੇ ਵਿੱਚ ਸਿੱਖਾਂ ਦਾ ਜੋ ਨੁਕਸਾਨ ਕਰਨ ਦੀ ਕੋਈ ਗੁਪਤ ਯੋਜਨਾ ਸੀ, ਉਹ ਵੀ ਠੁੱਸ ਹੋਈ, ਉਸ ਦੀ ਵੀ ਫੂਕ ਨਿਕਲ ਗਈ। ਅਜੇ ਹੋਰ ਭਾਰਤ ਸਰਕਾਰ ਦੀਆਂ ਬਹੁਤ ਯੋਜਨਾਵਾਂ ਹੋਣਗੀਆਂ ਸਿੱਖਾਂ ਦੇ ਪੈਰ ਉਖਾੜਨ ਦੀਆਂ। ਤੁਸੀਂ ਯਕੀਨ ਕਰਿਓ, ਜਦੋਂ ਸਮਾਂ ਆਪਣੇ ਵੱਲ ਹੋਵੇ, ਜਦ ਗੁਰੂ ਪਰਮੇਸ਼ਰ ਤੁਹਾਡੇ ਵੱਲ ਹੋਵੇ, ਤਾਂ ਦੁਸ਼ਮਣ ਦੀ ਕੋਈ ਵੀ ਚਾਲ ਸਫਲ ਹੋਣ ਦੀ ਬਜਾਏ ਉਸ ਦੇ ਸਿਰ ਉਲਟਾ ਵਾਪਸ ਉਹਦਾ ਨੁਕਸਾਨ ਕਰਦੀ ਹੈ। ਗੁਰਬਾਣੀ ਦਾ ਮਹਾਂਵਾਕ ਹੈ ਨਾ, ਜਾਮ ਗੁਰੂ ਹੋਏ ਵੱਲ ਲੱਖ ਬਾਹੇਂ ਕਿਆ ਕੀਜੈ। ਲੱਖਾਂ ਬਾਹਾਂ ਦੁਸ਼ਮਣ ਦੀਆਂ ਕੁਛ ਨਹੀਂ ਵਿਗਾੜ ਸਕਦੀਆਂ ਜਦ ਗੁਰੂ ਸਾਹਿਬ ਦਾ ਹੱਥ ਤੁਹਾਡੇ ਵੱਲ ਹੋਵੇ। ਚੰਗੀ ਗੱਲ ਹੈ, ਇਹ ਵਧੀਆ ਗੱਲ ਹੈ ਕਿ ਚਲੋ ਜੰਗਬੰਦੀ ਹੋਈ, ਸ਼ਾਂਤੀ ਤੇ ਅਮਨ ਹੋਣਾ ਜ਼ਰੂਰੀ ਹੈ। ਮਸਲੇ ਜੰਗਾਂ ਨਾਲ ਕਦੇ ਹੱਲ ਨਹੀਂ ਹੁੰਦੇ, ਪਰ ਚੌਥੇ ਪੰਜਵੇਂ ਮਹੀਨੇ ਫਿਰ ਉਹੀ ਕੁੱਤਖਾਨਾ ਜਿਹਾ ਸ਼ੁਰੂ ਕਰ ਲੈਣਾ ਬਾਰਡਰਾਂ ਤੇ, ਠਿਸ਼ੂ ਠਿਸ਼ੂ ਠਿਸ਼ੂ, ਇਹ ਵੀ ਕੋਈ ਮਸਲੇ ਦਾ ਹੱਲ ਨਹੀਂ ਹੈਗਾ। ਗੱਲ ਇਹ ਹੈ ਕਿ ਭਾਰਤ ਸਰਕਾਰ ਤੇ ਪਾਕਿਸਤਾਨ ਸਰਕਾਰ ਆਪਸ ਵਿੱਚ ਟੇਬਲ ਤੇ ਬਹਿ ਕੇ ਕਿਸੇ ਮਸਲੇ ਦਾ ਹੱਲ ਲੱਭਣ। ਜਿਹੜੀ ਗੱਲ ਕਸ਼ਮੀਰ ਮਸਲੇ ਦੀ ਹੈ, ਪਾਕਿਸਤਾਨ ਨੂੰ ਕਸ਼ਮੀਰ ਵਾਲੇ ਪਾਸੇ ਰੈਫਰੈਂਡਮ ਕਰਵਾ ਲੈਣਾ ਚਾਹੀਦਾ ਹੈ, ਭਾਰਤ ਨੂੰ ਆਪਣੇ ਤੌਰ ਤੇ ਕਸ਼ਮੀਰ ਵਾਲੇ ਪਾਸੇ ਰੈਫਰੈਂਡਮ ਕਰਵਾ ਲੈਣਾ ਚਾਹੀਦਾ। ਖਾਨੇ ਤਿੰਨ ਭਰ ਦਿਓ। ਪਹਿਲਾ ਕਿ ਅਸੀਂ ਪਾਕਿਸਤਾਨ ਨਾਲ ਰਹਿਣਾ, ਦੂਜਾ ਕਿ ਅਸੀਂ ਭਾਰਤ ਨਾਲ ਰਹਿਣਾ, ਤੀਜਾ ਕਿ ਅਸੀਂ ਆਪਣਾ ਵੱਖਰਾ ਦੇਸ਼ ਚਾਹੁੰਦੇ ਹਾਂ। ਇਹੀ ਤਿੰਨੇ ਖਾਨੇ ਪਾਕਿਸਤਾਨ ਵਾਲੇ ਕਸ਼ਮੀਰ ਦੇ ਵਿੱਚ ਹੋਣ ਅਤੇ UNO ਉੱਥੇ ਰੈਫਰੈਂਡਮ ਕਰਵਾਵੇ, ਇੱਥੇ ਦੀਆਂ ਸਰਕਾਰਾਂ ਦੀ ਸਹਿਮਤੀ ਨਾਲ ਕਰਵਾਵੇ, ਅਮਨ ਅਮਾਨ ਨਾਲ ਇਸ ਦਾ ਬਾਅਦ ਵਿੱਚ ਫੈਸਲਾ ਹੋ ਜਾਵੇ ਕਿ ਕਸ਼ਮੀਰੀ ਕੀ ਚਾਹੁੰਦੇ ਹਨ। ਇਹ ਨਹੀਂ ਪਾਕਿਸਤਾਨ ਕਹੇ ਕਸ਼ਮੀਰ ਮੇਰਾ, ਭਾਰਤ ਕਹੇ ਮੇਰਾ, ਤੇ ਕਸ਼ਮੀਰੀ ਜਿਹੜੇ ਉੱਥੇ ਰਹਿ ਰਹੇ, ਜਿਨ੍ਹਾਂ ਦਾ ਅਸਲ ਮੁਲਕ ਹੈ, ਉਹਨਾਂ ਨੂੰ ਕੋਈ ਪੁੱਛੇ ਹੀ ਨਾ। ਇਸ ਦਾ ਅਰਥ ਬਿਲਕੁਲ ਉਸੇ ਤਰੀਕੇ ਨਿਕਲਦਾ ਜਿਵੇਂ ਸਿੱਖਾਂ ਨਾਲ ਵਾਪਰੀ ਹੈ। ਸਿੱਖ ਨੇਸ਼ਨ, ਸਿੱਖ ਸੋਵਰੈਨਿਟੀ ਜਦੋਂ ਮਿੱਟੀ ਵਿੱਚ ਰੁਲੀ, ਤਾਂ ਇਸ ਕੁੱਤਿਆਂ ਵਾਲੀ ਖਿੱਚਾ ਧੂਈ ਦੇ ਵਿੱਚ ਪਾੜ ਕੇ panjab ਨੂੰ ਦੋਹੀਂ ਥਾਈਂ ਕੀਤਾ ਤੇ ਭਾਰਤ ਵਾਲੇ ਪਾਸੇ ਦੇ ਤਿੰਨ ਲੰਗਾਰ ਹੋਰ ਲਾ ਕੇ panjab ਦੇ ਪੰਜ ਟੋਟੇ ਕੀਤੇ। ਇਲਜ਼ਾਮ ਫਿਰ ਸਿੱਖਾਂ ਸਿਰ ਕਿ ਅਸੀਂ ਭਾਰਤ ਦੇ ਟੋਟੇ ਕਰਨੇ ਚਾਹੁੰਦੇ ਹਾਂ। ਉਹ ਸਿੱਖ ਤਾਂ ਆਪਣੇ ਟੋਟੇ ਇਕੱਠੇ ਕਰਨ ਵਿੱਚ ਲੱਗੇ ਹੈ। ਵੈਸੇ ਵੀ ਭਾਰਤ ਕੋਈ ਦੇਸ਼ ਥੋੜ੍ਹੀ ਹੈ। ਭਾਰਤ ਤਾਂ ਪਹਿਲਾਂ ਹੀ ਅਲੱਗ-ਅਲੱਗ ਦੇਸ਼ਾਂ ਦਾ ਇੱਕ ਉਪ ਮਹਾਂਦੀਪ ਦਾ ਸਮੂਹ ਹੈ ਬੜਾ ਵੱਡਾ। ਅੰਗਰੇਜ਼ਾਂ ਨੇ ਵੱਖਰੇ ਵੱਖਰੇ ਦੇਸ਼ਾਂ ਦੀਆਂ ਰਿਆਸਤਾਂ ਵੱਖਰੇ ਵੱਖਰੇ ਬਾਦਸ਼ਾਹਾਂ ਦੇ ਅਧੀਨ ਜਿਹੜਾ ਜਿਹੜਾ ਵੀ ਰਾਜ ਆਉਂਦਾ ਸੀ, ਉਸ ਨੂੰ ਹੌਲੀ ਹੌਲੀ ਇਕੱਠਿਆਂ ਕਰਕੇ ਇਸ ਸਾਰੀ ਯੂਨਿਟੀ ਦਾ ਨਾਮ ਇੱਕ ਯੂਨੀਅਨ ਵਜੋਂ ਇੰਡੀਆ ਰੱਖਿਆ। ਇੰਡੀਆ ਵੈਸੇ ਤਾਂ ਕੋਈ ਦੇਸ਼ ਨਹੀਂ ਸੀ ਅੰਗਰੇਜ਼ਾਂ ਤੋਂ ਪਹਿਲਾਂ, ਨਾ ਕੋਈ ਇੰਡੀਆ ਦਾ ਕੋਈ ਇਤਿਹਾਸ ਹੀ ਹੈਗਾ। ਮੈਂ ਇੰਡੀਆ ਸ਼ਬਦ ਵਰਤ ਰਿਹਾ। ਇੰਡੀਆ ਤੋਂ ਪਹਿਲਾਂ ਵੀ ਭਾਰਤ ਦਾ ਵੀ ਕੋਈ ਇਤਿਹਾਸ ਨਹੀਂ ਮਿਲਦਾ। ਭਾਰਤ ਜੇ ਕੋਈ ਦੇਸ਼ ਹੈਗਾ ਤਾਂ ਉਸ ਦੀਆਂ ਸਰਹੱਦਾਂ ਹੋਰ ਕਿਹੜੇ-ਕਿਹੜੇ ਮੁਲਕ ਨਾਲ ਲੱਗਦੀਆਂ ਸੀ? ਤੁਸੀਂ ਟਿੱਪਣੀ ਦੇ ਵਿੱਚ ਦੱਸ ਸਕਦੇ ਹੋ ਜੇ ਤੁਹਾਡੇ 'ਚ ਕੋਈ ਵਿਗਿਆਨੀ ਬੈਠਾ ਹੋਵੇ। 1947 ਦੇ ਵਿੱਚ ਕਸ਼ਮੀਰ ਨੂੰ ਵੀ ਤੋੜ ਦਿੱਤਾ, panjab ਨੂੰ ਵੀ ਤੋੜ ਦਿੱਤਾ, ਬੰਗਾਲ ਨੂੰ ਵੀ ਤੋੜ ਦਿੱਤਾ ਤੇ ਤੋੜਨ ਵਾਲੇ ਆਪਸ ਵਿੱਚ ਲੜਨ ਲੱਗੇ ਨੇ, ਟੋਟਿਆਂ ਦੇ ਉੱਤੇ ਦਾਅਵਾ ਆਪੋ ਆਪਣਾ ਠੋਕੀ ਬੈਠੇ ਨੇ। ਚਲੋ ਇਹ ਤਾਂ ਇੱਕ ਇਤਿਹਾਸ ਦਾ ਕਾਂਡ ਹੈ ਜਿਹੜਾ ਮੈਂ ਤੁਹਾਡੇ ਨਾਲ ਸਾਂਝਾ ਕੀਤਾ ਤਾਂ ਕਿ ਸਾਨੂੰ ਰਾਜਨੀਤਿਕ ਤੌਰ ਦੇ ਉੱਤੇ ਇਹਨਾਂ ਗੱਲਾਂ ਦੀ ਸਮਝ ਹੋਵੇ। ਗੁਰੂ ਗੋਬਿੰਦ ਸਿੰਘ ਮਹਾਰਾਜ ਦੇ 52 ਹੁਕਮਾਂ ਦੇ ਵਿੱਚੋਂ ਇੱਕ ਹੁਕਮ ਹੈ, ਸਿੱਖ ਰਾਜਨੀਤੀ ਪੜ੍ਹੇ, ਸਿੱਖ ਰਾਜਨੀਤੀ ਸਿੱਖੇ। ਪੜ੍ਹਨ ਤੇ ਸਿੱਖਣ ਦਾ ਮਤਲਬ ਤਾਂ ਇਹੀ ਹੈ ਨਾ ਕਿ ਅਸੀਂ ਰਾਜਨੀਤੀ ਕਰੀਏ ਵੀ। ਰਾਜਨੀਤੀ ਤਾਂ ਹੀ ਹੋ ਸਕਦੀ ਹੈ ਜੇ ਤੁਹਾਡੇ ਕੋਲ ਆਪਣਾ ਕੋਈ ਰਾਜ ਹੋਵੇਗਾ। ਜੇ ਰਾਜ ਹੀ ਹੈ ਨਹੀਂ ਤਾਂ ਰਾਜਨੀਤੀ ਕਿਵੇਂ ਹੋਣੀ ਹੈ? ਜਿਵੇਂ ਲੜਕਾ ਤੇ ਲੜਕੀ ਬਗੈਰ, ਮੁੰਡਾ ਤੇ ਕੁੜੀ ਬਗੈਰ ਵਿਆਹ ਕਿਵੇਂ ਹੋ ਸਕਦਾ ਹੈ? ਰਾਜ ਬਗੈਰ ਰਾਜਨੀਤੀ ਕਿਵੇਂ ਹੋਵੇ? ਰਾਜ ਕਰਨ ਵਾਸਤੇ ਦੇਸ਼ ਚਾਹੀਦਾ। ਸੋ ਕੁੱਲ ਮਿਲਾ ਕੇ ਅੱਜ ਦੀ ਵੀਡੀਓ ਦਾ ਮਕਸਦ ਇਹੋ ਸੀ ਕਿ ਇਸ ਜੰਗ ਦੇ ਵਿੱਚੋਂ ਸਾਨੂੰ ਕੀ ਫਾਇਦਾ ਹੋਇਆ, ਸਾਨੂੰ ਸਿੱਖਣ ਲਈ ਕੀ ਮਿਲਿਆ, ਅਸੀਂ ਉਹਨਾਂ ਕੇਂਦਰ ਬਿੰਦੂਆਂ ਦੇ ਉੱਤੇ ਧਿਆਨ ਦੇ ਕੇ ਉਹਨਾਂ ਦੀ ਸਮੀਖਿਆ ਵਿਆਖਿਆ ਕਰੀਏ, ਉਹਨਾਂ ਵਿਚਾਰਾਂ ਦੇ ਉੱਤੇ ਸੈਮੀਨਾਰ ਕਰਵਾਈਏ, ਇਹਨਾਂ ਵਿਸ਼ਿਆਂ ਦੇ ਉੱਤੇ ਬਹਿਸਾਂ ਕਰੀਏ, ਵਿਚਾਰ ਵਟਾਂਦਰੇ ਕਰੀਏ। ਪਰਮੇਸ਼ਰ ਸਾਨੂੰ ਦੇਣ ਤੋਂ ਪਹਿਲਾਂ ਸਾਨੂੰ ਪਰਖ ਰਿਹਾ ਹੈ ਕਿ ਕੀ ਜਿਹੜੀ ਚੀਜ਼ ਮੈਂ ਇਹਨਾਂ ਨੂੰ ਦੇਣੀ ਹੈ ਇਹ ਉਸ ਨੂੰ ਸੰਭਾਲਣ ਦੇ ਕਾਬਲ ਹੈਗੇ ਕਿ ਨਹੀਂ। ਸੋ ਅਸੀਂ ਆਪਣੀ ਪਰਸਨਲ ਨਿੱਜੀ ਕਾਬਲੀਅਤ ਨੂੰ ਵੀ ਪਰਖੀਏ, ਦੁਸ਼ਮਣ ਦੀ ਕਾਬਲੀਅਤ ਨੂੰ ਵੀ ਪਰਖੀਏ ਕਿ ਉਸ ਦੇ ਕੋਲ ਅਕਲਮੰਦੀ ਕਿੰਨੀ ਕੁ ਬਾਕੀ ਬਚੀ ਹੈ। ਇੱਕ ਹੀ ਆਪਣੇ ਦਿਮਾਗ ਦੇ ਵਿੱਚ ਵਹਿਮ ਪਾਈ ਰੱਖਣਾ, ਉਹ ਇਹ ਜਿਹੜੇ ਬ੍ਰਾਹਮਣ ਨੇ ਇਹ ਤੇ ਅੰਗਰੇਜ਼ਾਂ ਨਾਲੋਂ ਵੀ ਸ਼ਾਤਰ ਨੇ, ਅੰਗਰੇਜ਼ਾਂ ਬਾਰੇ ਕਹਿ ਦਈਦਾ ਇਹ ਤਾਂ ਬ੍ਰਾਹਮਣਾਂ ਨਾਲੋਂ ਵੀ ਸ਼ਾਤਰ ਨੇ। ਕੋਈ ਕਿਸੇ ਨਾਲੋਂ ਸਿਆਣਾ ਨਹੀਂ, ਕੋਈ ਕਿਸੇ ਨਾਲੋਂ ਸ਼ਾਤਰ ਨਹੀਂ ਹੈ, ਮੇਰਾ ਮੰਨਣਾ। ਗੱਲ ਸਿਆਂ ਮਿੱਤਰੋ ਵਕਤ ਦੀ ਹੁੰਦੀ ਹੈ। ਜਦ ਵਕਤ ਤੁਹਾਡੇ ਖਿਲਾਫ ਹੁੰਦਾ ਨਾ, ਤੁਹਾਡੇ ਵੱਡੇ ਵੱਡੇ ਸਿਆਣਿਆਂ ਨੂੰ ਲੋਕ ਮੂਰਖ ਕਹਿ ਛੱਡਦੇ। ਜਦੋਂ ਵਕਤ ਤੁਹਾਡੇ ਹੱਕ ਵਿੱਚ ਹੋਵੇ ਤਾਂ ਤੁਹਾਡੇ ਮੂਰਖ ਵੀ ਸਿਆਣੇ ਹੁੰਦੇ ਹਨ। panjab ਦੀ ਕਹਾਵਤ ਹੈ, ਜਿਹਦੀ ਕੋਠੀ 'ਚ ਦਾਣੇ ਉਹਦੇ ਕਮਲੇ ਵੀ ਸਿਆਣੇ। ਸਿੱਖ ਇਸ ਸਦੀ ਦੇ ਵਿੱਚ ਮੂਰਖ ਬਣੇ। ਮੂਰਖ ਬਣਨ ਦੀ ਇੱਕੋ ਹੀ ਵਜ੍ਹਾ ਸੀ ਕਿ ਸਾਡੇ ਕੋਲ ਆਪਣਾ ਘਰ ਨਹੀਂ ਸੀ ਹੈਗਾ। ਜਿਸ ਵਿਅਕਤੀ ਕੋਲ ਆਪਣਾ ਘਰ ਨਾ ਹੋਵੇ, ਉਹ ਜਿੰਨਾ ਮਰਜ਼ੀ ਪੜ੍ਹਿਆ ਲਿਖਿਆ ਹੋਵੇ, ਜਿੰਨਾ ਮਰਜ਼ੀ ਅਮੀਰ ਹੋਵੇ, ਜਿੰਨਾ ਮਰਜ਼ੀ ਬੁੱਧੀਮਾਨ ਹੋਵੇ, ਜਿੰਨਾ ਮਰਜ਼ੀ ਵੱਡਾ ਇੰਟੈਲੈਕਚੁਅਲ ਹੋਵੇ, ਉਸ ਦੀ ਇਸ ਬੁੱਧਤਾ ਦੀ ਕਦਰ ਮਹਿਜ ਚੰਦ ਸਿੱਕੇ ਹੁੰਦੇ ਹਨ ਅਤੇ ਚੰਦ ਸਿੱਕੇ ਦੇ ਕੇ ਦੂਸਰਾ ਦੇਸ਼ ਉਸ ਬੁੱਧਤਾ ਨੂੰ ਖਰੀਦ ਕੇ ਉਹਦੇ ਕੋਲੋਂ ਕੰਮ ਲੈਂਦਾ ਰਹਿੰਦਾ। ਸੋ ਸਤਿਗੁਰੂ ਕਿਰਪਾ ਕਰਨ ਕਿ ਸਾਡਾ ਆਪਣਾ ਦੇਸ਼ ਸਥਾਪਿਤ ਹੋਵੇ ਤੇ ਅਸੀਂ ਆਪਣੀ ਭਾਈਚਾਰੇ ਦੀ ਬੁੱਧਤਾ ਨੂੰ ਆਪਣੇ ਦੇਸ਼ ਦੇ ਵਿਕਾਸ ਵਿੱਚ ਲਾ ਕੇ ਇਸ ਸਮੁੱਚੇ ਸਾਊਥ ਏਸ਼ੀਆ ਦੇ ਵਿੱਚ ਸ਼ਾਂਤੀ ਸਥਾਪਿਤ ਕਰਨ ਅਤੇ ਦੂਸਰੀਆਂ ਸਰਕਾਰਾਂ, ਦੂਸਰੇ ਲੋਕਾਂ ਨੂੰ ਜੋ ਇੱਕ ਦੂਜੇ ਦੀ ਧਰਤੀ ਮੱਲ ਕੇ, ਖੋਹ ਕੇ ਕੁੱਤਿਆਂ ਵਾਂਗ ਲੜਨ ਲੱਗੇ ਹਨ, ਉਹਨਾਂ ਨੂੰ ਇਹ ਸਮਝਾ ਸਕੀਏ ਵੀ ਸ਼ਾਂਤੀ ਕੀ ਹੁੰਦੀ ਹੈ, ਅਮਨ ਕੀ ਹੁੰਦਾ ਹੈ ਤੇ ਵਿਕਾਸ ਕੀ ਹੁੰਦਾ ਹੈ। ਇਹ ਗੱਲਾਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਕਿਰਪਾ ਦੁਆਰਾ ਹੀ ਪ੍ਰਾਪਤ ਹੁੰਦੀਆਂ ਹਨ। ਸੋ ਇੱਥੇ ਹੀ ਵਿਚਾਰਾਂ ਦੀ ਸਮਾਪਤੀ ਕਰਦਾ, ਆਪ ਜੀ ਤੋਂ ਖਿਮਾ ਮੰਗਦਾ। ਆਪਣਾ ਖਿਆਲ ਰੱਖਣਾ, ਚੜ੍ਹਦੀ ਕਲਾ 'ਚ ਰਹਿਣਾ, ਜੋ ਹੋਵੇਗਾ ਭਲਾ ਹੋਵੇਗਾ, ਜੋ ਹੋਇਆ ਅੱਜ ਤੱਕ ਭਲਾ ਹੋਇਆ। ਇਹਨਾਂ ਹੀ ਵਿਚਾਰਾਂ ਨਾਲ ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।